ਆ ਜਾ, ਆ ਜਾ ਸਾਹਮਣੇ ਆਵੇ। ਓਏ ਆ ਵੇ ਪੈਦਲ ਸੁੱਖਾ ਤੇ ਮੈਂ ਤੇ।
ਚੁੱਪ, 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 ਚੁੱਪ।
ਮੇਰੀ ਗੱਲ ਸੁਣੋ।
ਓਏ, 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 ਚੁੱਪ ਕਰ ਜਾਓ। ਓ ਪੁਲਿਸ ਦੇ ਗਲ ਪਿਆ। ਓਏ, ਪੁਲਿਸ ਦੇ ਗਲ ਪਿਆ ਨਹੀਂ ਸਰਨਾ।
ਮਾਲਕ ਦੇ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ।
ਨਿਤਿਨ ਜੀ।
ਬਾਊ, ਉੱਥੇ ਬਹਿ ਜਾਓ। ਵੇਖੋ, ਜਲੂਸ ਨਿਕਲ ਜਾਏਗਾ।
ਨਿਤਿਨ ਜੀ, ਮੇਰੀ ਸੁਣੋ ਗੱਲ।
ਖਲੋ ਲੋ, ਖਲੋ ਲੋ। ਇਹਨੂੰ ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ।
ਉਹਨੂੰ ਨਾ ਕੋਈ ਕਹੋ।
ਇਹਨੂੰ ਛੱਡ ਦੇ। ਇਹਨੂੰ
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਿਨ।
ਬੜਾ ਤੁਹਾਨੂੰ 10 ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ।
ਭਾਜੀ, ਅਸੀਂ
ਇਹ ਕੰਮ ਨਹੀਂ ਕਰਨਾ। ਨਵਾਂ ਪਾ ਲੈਣਾ। ਮੈਂ ਤੈਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਇੱਥੇ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ, ਤੁਹਾਨੂੰ ਤਾਂ ਮੈਂ 10 ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਵੇਚਦੇ ਹੀ ਨਹੀਂ ਹੈਗੇ।
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ।
ਮੇਰੀ ਉਮਰ ਵੱਡੀ ਵੇਖੋ।
ਮੇਰੇ ਨਾਲ ਆ, ਚੁੱਪ।
ਮੇਰੀ ਉਮਰ ਵੱਡੀ ਹੈ ਨਾ।
ਤੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ, ਹੱਥ ਜੋੜਨੇ ਪੈਣੇ।
ਗਲਤੀ ਕਰ ਲਈ ਹੈ ਨਾ, ਤੇ ਦੇਖੋ।
ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ, ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ। ਦੇਖੋ।
ਭਾਜੀ, ਤੇ ਗਲਤੀ ਹੋ ਗਈ ਹੈ।
ਮਹਾਰਾਜ, ਇਹ ਤੁਸੀਂ ਜਨਤਾ ਕੋਲ ਮੰਗਿਓ, ਸਾਡੇ ਕੋਲ ਕਾਹਦੀ? ਇਹਨਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ। ਤੁਹਾਡਾ ਮੈਂ ਕੱਢ ਜਲੂਸ ਦੇਣਾ।
ਭਾਜੀ, ਮੇਰੀਆਂ ਦੁਕਾਨਾਂ ਵੇਖ ਲਓ। ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ
ਮੈਂ ਵੀ, ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ, ਮੈਂ ਉਹਦੇ ਕੋਲੋਂ
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਆ ਭਰਾ, ਮੈਂ ਤੇ ਇਹੀ
ਉਹਨੂੰ ਕਿਦਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ
ਅਸੀਂ ਆਪ ਇਸ ਹੱਕ 'ਚ ਆ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ।
ਮੈਨੂੰ 15 ਦਿਨ ਤੁਹਾਡੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ।
ਭਾਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ।
ਮੈਂ ਤੁਹਾਡੀ ਮੈਂ ਤੇਰਾ ਸਭ
ਤੁਸੀਂ ਆਪ ਬੰਦੇ ਕੁਝ। ਇਹ ਫੜ ਕੇ ਲਿਆਂਦੇ ਜੇ ਹੁਣ। ਫੜ ਕੇ, ਮੈਂ ਇਹ ਨਾ ਕਰਵਾਉਣੀ। ਉਹ ਵੀ ਅਸੀਂ ਮੰਨ ਲਈਏ ਜੇ।
ਪੈਸਿਆਂ ਦੀ
ਓਏ ਉਹ ਗਾਂਹ ਚਲੇ ਗਏ ਤੇ ਮੈਂ ਹੁਣ ਕੀ
ਗਾਂਹ ਚਲੇ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨੂੰ ਜਿਹਦੇ ਕੋਲ ਗਏ ਨੇ। ਆ ਵੇ।
ਨਾ, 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 ਨਾ।
5 ਮਿੰਟਾਂ 'ਚ ਤੂੰ ਗਿਆ ਤੇ 5 ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਦੇ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। 552। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਚਲ ਚਲ ਚਲ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ, ਮੈਨੂੰ ਦੱਸੋ ਭਾਜੀ ਤੁਸੀਂ।
ਕੀਤੀ ਗਈ ਆ ਚਾਈਨਾ ਡੋਰ ਦੇ ਖਿਲਾਫ, ਕੀ ਕਾਰਵਾਈ ਕੀਤੀ ਗਈ ਆ, ਅੱਗੇ ਕੀ ਕਾਰਵਾਈ ਚੱਲੇਗੀ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।